ਹਾਂਜੀ ਗੁਰੂ ਪਿਆਰਿਓ, ਅੱਜ ਮੈਂ ਆਪਣੇ ਆਪ ਨੂੰ ਵਡਭਾਗਾ ਸਮਝਦਾ ਜੋ ਕਿ ਬਿਲਾਸਪੁਰ ਦੇ ਨੇੜੇ ਇਹ ਜਗ੍ਹਾ, ਜ਼ਿਲ੍ਹਾ ਰਾਮਪੁਰ, ਸ਼ਹਿਰ ਬਿਲਾਸਪੁਰ, ਮਾਠਖੇੜਾ ਰੋਡ, ਭਾਈ ਮਤੀ ਦਾਸ ਨਿਵਾਸ, ਜੋ ਕਿ ਬਾਪੂ ਅਜੀਤ ਸਿੰਘ ਜੀ ਭਾਈ ਮਤੀ ਦਾਸ ਦੀ ਅੰਸ ਬੰਸ ਹਨ, ਅੱਠਵੀਂ ਪੀੜ੍ਹੀ, ਤੇ ਭਾਈ ਹਰਿੰਦਰ ਸਿੰਘ ਜੀ ਤੇ ਭਾਈ ਚਰਨਜੀਤ ਸਿੰਘ ਜੀ ਇਹ ਨੌਵੀਂ ਪੀੜ੍ਹੀ ਨੇ, ਤੇ 10ਵੀਂ ਪੀੜ੍ਹੀ ਅੱਗੇ ਬੱਚੇ ਇਹ 10ਵੀਂ ਪੀੜ੍ਹੀ ਵਿੱਚ ਆਉਂਦੇ ਨੇ। ਤੇ ਮੈਂ ਅੱਜ ਆ ਕੇ ਵੇਖਿਆ ਕਿ ਇਹਨਾਂ ਦੇ ਕੋਲ ਗੁਰੂ ਸਾਹਿਬ ਜੀ ਦੇ ਪੁਰਾਤਨ ਹੁਕਮਨਾਮੇ, ਗੁਰੂ ਸਾਹਿਬ ਦੀਆਂ ਪੁਰਾਤਨ ਨਿਸ਼ਾਨੀਆਂ ਔਰ ਬਹੁਤ ਸਾਰਾ ਇਤਿਹਾਸ, ਗੁਰੂ ਸਾਹਿਬ ਨੇ ਜਿਹੜੇ ਇਹਨਾਂ ਨੂੰ ਹੁਕਮਨਾਮੇ ਭੇਜੇ ਤੇ ਉਹ ਸਾਰੀਆਂ ਨਿਸ਼ਾਨੀਆਂ ਇਹਨਾਂ ਨੇ ਸਾਂਭ ਕੇ ਰੱਖੀਆਂ ਨੇ। ਬਹੁਤ ਸਾਰੇ ਇਤਿਹਾਸਕਾਰਾਂ ਨੇ ਕਿਤਾਬਾਂ ਲਿਖੀਆਂ, ਛਾਪੀਆਂ ਨੇ। ਇਹਨਾਂ ਦੇ ਕੋਲੋਂ, ਇਹਨਾਂ ਦੇ ਪਰਿਵਾਰਾਂ ਕੋਲੋਂ ਹੁਕਮਨਾਮਿਆਂ ਦੇ ਉਤਾਰੇ ਕਰਵਾਏ, ਉਹਨਾਂ ਨੇ ਫੋਟੋਆਂ ਲਾਈਆਂ ਨੇ ਕਿਤਾਬਾਂ ਦੇ ਵਿੱਚ, ਇਤਿਹਾਸ ਵਿੱਚ, ਪਰ ਓਰੀਜਨਲ ਇੱਥੇ ਆ ਕੇ ਵੇਖਿਆ, ਬੜਾ ਚੰਗਾ ਲੱਗਾ, ਬੜੀ ਖੁਸ਼ੀ ਹੋਈ। 350 ਸਾਲਾ ਸਾਹਿਬ ਗੁਰੂ ਤੇਗ ਬਹਾਦਰ ਸੱਚੇ ਪਾਤਸ਼ਾਹ ਜੀ ਦਾ ਜਿੱਥੇ ਸਾਰੀ ਕੌਮ ਮਨਾ ਰਹੀ ਹੈ, ਉੱਥੇ ਚਾਹੀਦਾ ਹੈ ਜਿਹੜੇ ਸੱਜਣ ਥੋੜਾ ਜਿਹਾ ਇੰਟਰਸਟ ਰੱਖਦੇ ਨੇ, ਸ਼ੌਂਕ ਰੱਖਦੇ ਨੇ ਗੁਰੂ ਸਾਹਿਬ ਜੀ ਦੀਆਂ ਨਿਸ਼ਾਨੀਆਂ ਨਾਲ, ਉਹ ਜ਼ਰੂਰ ਇੱਥੇ ਬਿਲਾਸਪੁਰ ਦੇ ਵਿੱਚ ਵੀ ਆਉਣ, ਦਰਸ਼ਨ ਮੇਲੇ ਕਰਨ, ਇਹਨਾਂ ਦੇ ਪਰਿਵਾਰ ਨੂੰ ਮਿਲਣ, ਹੌਸਲਾ ਅਫਜ਼ਾਈ ਵੀ ਕਰਨ। ਮੈਂ ਇਹ ਬੇਨਤੀ ਨਾਲ ਪੰਜਾਬ ਸਰਕਾਰ ਨੂੰ ਵੀ ਕਰਦਾ, ਸਾਡੇ ਇੱਥੋਂ ਦੇ ਯੂਪੀ ਦੀ ਸੰਗਤ ਨੂੰ ਤੇ ਉਹਨਾਂ ਨੂੰ ਵੀ ਕਰਦਾ, ਸਰਕਾਰ ਤੱਕ ਵੀ, ਤੇ ਜਿਹੜੇ ਸਾਡੇ ਸ੍ਰੀ ਅਕਾਲ ਤਖਤ ਸਾਹਿਬ ਦੇ ਜਥੇਦਾਰ ਸਾਹਿਬ, ਉਹ ਵੀ ਇੱਥੇ ਆਏ ਐ, ਭਾਈ ਸਾਹਿਬ ਰਘਵੀਰ ਸਿੰਘ ਹੋਣੀ ਆਏ ਐ। ਸਾਰਿਆਂ ਨੂੰ ਪਤਾ ਇਸ ਪਰਿਵਾਰ ਦਾ, ਤੇ ਸਾਰਿਆਂ ਨੂੰ ਰਲ ਮਿਲ ਕੇ ਸੋਹਣੇ ਤਰੀਕੇ ਨਾਲ ਇਹਨਾਂ ਪਰਿਵਾਰਾਂ ਦੀ ਬਾਂਹ ਵੀ ਫੜਨੀ ਚਾਹੀਦੀ ਹੈ ਤੇ ਸਤਿਕਾਰ ਇਹਨਾਂ ਦਾ ਕਾਇਮ ਹੋਣਾ ਚਾਹੀਦਾ। ਬਾਂਹ ਫੜਨ ਦਾ ਮਤਲਬ ਮੈਂ ਸਿਰਫ ਇਹ ਨਹੀਂ ਕਹਿ ਰਿਹਾ ਕਿ ਅਸੀਂ ਫਾਈਨੈਂਸ਼ੀਅਲੀ ਹੈਲਪ ਕਰੀਏ, ਰੋਟੀ ਸਾਰੇ ਹੀ ਖਾਂਦੇ ਐ, ਕਾਰੋਬਾਰ ਆਪਣੇ ਕੰਮਕਾਰ ਕਰਦੇ ਐ ਸਾਰੇ, ਪਰ ਗੱਲ ਇਹ ਹੁੰਦੀ ਹੈ ਕਿ ਸਤਿਕਾਰ ਕਾਇਮ ਹੋਵੇ, ਤਾਂ ਜੋ ਬਾਕੀਆਂ ਦੇ ਅੰਦਰ ਇਹ ਵੀ ਪੈਦਾ ਹੋਵੇ ਵੀ ਸਿੱਖੀ ਦੇ ਵਿੱਚ ਜਦੋਂ ਕੋਈ ਏਡੀ ਵੱਡਾ ਯੋਗਦਾਨ ਪਾਉਂਦਾ ਹੈ, 60 ਤੋਂ ਲੈ ਕੇ 80 ਸ਼ਹੀਦ ਇੱਕ ਪਰਿਵਾਰ 'ਚ ਹੁੰਦੇ ਐ, ਤੇ ਉਹਨਾਂ ਦਾ ਸਤਿਕਾਰ ਸਿੱਖ ਕੌਮ ਕਿੰਨਾ ਕਰਦੀ ਹੈ। ਇੰਨਾ ਵੱਡੀ ਬੰਸਾਵਲੀ ਹੈ ਤੇ ਸਾਡਾ ਫਰਜ਼ ਬਣਦਾ ਹੈ ਕਿ ਅਸੀਂ ਇਹਨਾਂ ਪਰਿਵਾਰਾਂ ਦਾ ਸਤਿਕਾਰ ਕਾਇਮ ਕਰੀਏ। ਜਿੱਥੇ ਜਿੱਥੇ ਵੀ ਪੰਜਾਬ ਵਿੱਚ ਦੁਨੀਆ ਭਰ ਦੀਆਂ ਸਟੇਜਾਂ ਤੇ ਇਹ ਜਾਣ, ਇਹਨਾਂ ਦਾ ਬਣਦਾ ਸਤਿਕਾਰ ਜਿਹੜਾ ਹੈ ਉਹ ਸਾਨੂੰ ਸਾਰਿਆਂ ਨੂੰ ਕਰਨਾ ਚਾਹੀਦਾ, ਤਾਂ ਜੋ ਬਾਕੀ ਜਿਹੜੇ ਸਿੱਖੀ ਲਈ ਕੁਝ ਕਰਨਾ ਚਾਹੁੰਦੇ ਐ, ਉਹਨਾਂ ਅੰਦਰ ਚਾਅ ਪੈਦਾ ਹੋਵੇ ਕਿ ਸਿੱਖ ਕੌਮ ਕਿੰਨਾ ਪਿਆਰ ਕਰਦੀ ਹੈ, ਹੱਥਾਂ ਤੇ ਚੁੱਕਦੀ ਹੈ, ਕਿੰਨਾ ਸਾਨੂੰ ਸਾਂਭਦੇ ਐ, ਉਹਨਾਂ ਨੂੰ ਚੰਗਾ ਲੱਗੇ। ਸੋ ਬਹੁਤ ਸੋਹਣਾ ਲੱਗਾ। ਅੱਜ ਮੈਂ ਇੱਥੇ ਯੂਪੀ ਦੇ ਸਮਾਗਮ ਕਰਨ ਆਇਆ ਸੀ ਤੇ ਇਹਨਾਂ ਦੇ ਸੱਦੇ ਤੇ ਬਹੁਤ ਪਿਆਰ ਨਾਲ ਇਹਨਾਂ ਨੇ, ਸੇਵਾ ਸਾਨੂੰ ਕਰਨੀ ਚਾਹੀਦੀ ਸੀ, ਪਰ ਇਹਨਾਂ ਨੇ ਜਲ ਪਾਣੀ ਛਕਾਇਆ, ਪ੍ਰਸ਼ਾਦਾ ਪਾਣੀ ਛਕਾਇਆ, ਬਹੁਤ ਖੁਸ਼ੀ ਹੋਈ ਹੈ। ਤੇ ਗੁਰੂ ਸਾਹਿਬ ਹਮੇਸ਼ਾ ਜਿਵੇਂ ਤੁਹਾਡੇ ਪਰਿਵਾਰਾਂ ਨੂੰ ਜੋੜਿਆ ਸੀ, ਜੋੜੀ ਰੱਖਣ। ਸਾਡੇ ਜੋੜਨ ਦੀ ਜਾਂ ਕਹਿਣ ਦੀ ਤਾਂ ਗੱਲ ਹੀ ਨਹੀਂ। ਗੁਰੂ ਸਾਹਿਬ ਕਲਗੀਆਂ ਵਾਲੇ ਪਾਤਸ਼ਾਹ ਦੇ ਖੁਦ ਦੇ ਹੁਕਮਨਾਮੇ ਨੇ, ਤੁਹਾਡਿਆਂ ਪਰਿਵਾਰਾਂ ਤੇ ਬਖਸ਼ਿਸ਼ ਹੈ, ਖੁਸ਼ੀ ਹੈ, ਗੁਰੂ ਸਾਹਿਬ ਨੇ ਚੜ੍ਹਦੀ ਕਲਾ ਬਖਸ਼ੀ ਹੈ। ਸੋ ਗੁਰੂ ਸਾਹਿਬ ਮਿਹਰ ਰੱਖਣ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।